ਬਾਪੂ ਬਲਕੌਰ ਸਿੰਘ ਇੱਕ ਵਾਰ ਫਿਰ ਬੋਲੇ ਸਟੇਜ ਦੇ ਉੱਪਰ ਤੇ Sidhu ਬਾਰੇ ਦੱਸਿਆ ਕਿ ਕੌਣ-ਕੌਣ ਉਸ ਦੀ ਮੌਤ ਦਾ ਜ਼ਿੰਮੇਵਾਰ ਹੈ, ਕਿਹੜੇ-ਕਿਹੜੇ ਬੰਦਿਆਂ ਨੇ ਲੱਖਾਂ ਕਰੋੜਾਂ ਰੁਪਈਏ ਸਾਡੇ ਜੋ ਮਾਰੇ ਸੀ, ਸੋ ਕੁਛ ਵੀ ਸਾਡੇ ਪੱਲੇ ਨਹੀਂ ਪਾਇਆ। ਸੋ ਰਾਜਨੀਤੀ ਵਿੱਚ Sidhu ਕਿਉਂ ਆਉਣਾ ਚਾਹੁੰਦਾ ਸੀ, ਉਸ ਨੂੰ ਕਿਸ ਚੀਜ਼ ਤੋਂ ਡਰ ਲੱਗਦਾ ਸੀ? Sidhu ਨੇ ਜਦੋਂ ਆਪਣਾ ਕੰਮ ਸ਼ੁਰੂ ਕੀਤਾ ਸੀ ਤਾਂ ਦੋ ਬੰਦਿਆਂ ਨੇ ਵੱਡੀ ਠੱਗੀ ਮਾਰੀ, ਜਿਸ ਵਿੱਚ ਕਿ ਬਾਪੂ ਬਲਕੌਰ ਸਿੰਘ ਨੇ ਇਸ ਵੀਡੀਓ ਵਿੱਚ ਪੂਰਾ ਨਾਮ ਦਿੱਤਾ, ਮੈਂਸ਼ਨ ਕੀਤਾ ਹੋਇਆ ਹੈ। ਸੋ Sidhu ਦੇ ਲਈ ਤੁਸੀਂ ਵੀ ਕਮੈਂਟ ਦੇ ਵਿੱਚ ਇੱਕ ਵਾਰੀ ਜਸਟਿਸ ਫॉर sidhu moosewala ਜ਼ਰੂਰ ਲਿਖਿਓ ਜੀ। ਸੋ ਬਾਪੂ ਦੀ ਇਹ ਪੂਰੀ ਵੀਡੀਓ।
ਮੈਂ 5-7 ਕਿੱਲਿਆਂ ਦਾ ਜ਼ਿਮੀਂਦਾਰ ਸੀ। ਮੇਰਾ ਜਵਾਕ ਪੜ੍ਹ ਗਿਆ, ਕੈਨੇਡਾ ਚਲਾ ਗਿਆ, ਉਹਦੇ ਕੋਲੇ ਕੁਦਰਤ ਦਾ ਆਰਟ ਸੀ, ਮਾਲਕ ਨੇ ਉਹਦੇ ਸਿਰ ਤੇ ਹੱਥ ਰੱਖਿਆ, ਉਹ ਕਾਮਯਾਬ ਹੋ ਗਿਆ। ਪਰੰਤੂ ਇਹ ਦਰਿੰਦੇ ਜਿਹੜੇ ਦੋ ਸ਼ੁਰੂ ਦੇ ਵਿੱਚ ਸਾਡੇ ਨਾਲ ਕੰਵਰ ਤੇ ਜੋਤੀ ਲੱਗੇ ਹੋਏ ਸੀ, ਉਹਨਾਂ ਤੋਂ ਅਸੀਂ ਖਹਿੜਾ ਛਡਾਉਣ ਲੱਗੇ ਜਦੋਂ ਸਾਡੇ ਪੱਲੇ ਕੁਛ ਨਾ ਪਾਇਆ ਉਹਨਾਂ ਨੇ। ਕਰੋੜ ਰੁਪਈਆ ਸਾਡਾ ਜੋਤੀ ਖਾ ਗਿਆ ਇੱਥੋਂ, ਵਿਦੇਸ਼ਾਂ ਦੇ ਟੂਰ ਸਾਡੇ ਕੰਵਰ ਖਾ ਗਿਆ ਸਾਰੇ। ਤਾਂ ਮੇਰੇ ਪੁੱਤ ਨੇ ਜਦੋਂ ਪੱਲਾ ਪੰਜ ਵੀ ਨਾ ਪਈ, ਉਹਨੇ ਕੀ ਕੀਤਾ, ਉਹ ਕਹਿੰਦਾ ਡੈਡੀ ਇਹਨਾਂ ਤੋਂ ਖਹਿੜਾ ਛਡਾਉਣਾ ਪਊਗਾ, ਆਪਦਾ ਚੈਨਲ ਬਣਾ ਲਿਆ ਸੀ। ਆਪੇ ਲਿਖਣ ਲੱਗ ਗਿਆ, ਆਪੇ ਗਾਉਣ ਲੱਗ ਗਿਆ, ਆਪਣੇ ਚੈਨਲ ਤੇ ਪਾਉਣ ਲੱਗ ਗਿਆ। ਅਸੀਂ ਕਾਮਯਾਬ ਹੋਏ, ਸਾਨੂੰ ਚਾਰ ਪੈਸਿਆਂ ਦੀ ਆਮਦਨ ਆਉਣ ਲੱਗ ਗਈ। ਫਿਰ ਕਹਿੰਦੇ ਸ਼ੋਅ ਲਾ ਕੇ ਦਿਖਾਓ, ਕੈਨੇਡਾ ਵੜ ਕੇ ਦਿਖਾਓ, ਅਸੀਂ ਉਹ ਵੀ ਲੜੇ। ਮੈਂ ਮੇਰੇ ਪੁੱਤ ਨਾਲ ਗਨਮੈਨ ਬਣ ਕੇ ਵਿਚਰਿਆ 5 ਸਾਲ। ਅਸੀਂ ਕੈਨੇਡਾ 'ਚ ਵੀ ਸ਼ੋਅ ਲਾਏ, ਦਿੱਲੀ 'ਚ ਵੀ ਲਾਏ। ਸਾਨੂੰ ਬੜੇ ਮਾੜੇ ਬੰਦੇ ਸਾਡੇ ਵਿੱਚ ਰਹੇ, ਜਿਹੜੇ ਆਪ ਹੀ ਫੋਨ ਕਰਵਾਉਂਦੇ ਹੁੰਦੇ ਸੀ, ਆਪ ਹੀ ਸਾਡੀਆਂ ਲੜਾਈਆਂ, ਪਰ ਅਸੀਂ ਉਸ ਬਾਹਲਾ ਥੋੜਾ ਮੈਂ ਟਾਈਮ ਨਹੀਂ ਲੈਂਦਾ, ਅਸੀਂ ਉਸ ਚੀਜ਼ ਚੋਂ ਨਿਕਲ ਗਏ। ਮੇਰਾ ਪੁੱਤ ਸੁਪਰਸਟਾਰ ਬਣਿਆ, ਦੁਨੀਆ ਦੀ ਚੋਟੀ ਦੀ ਸੈਲੀਬ੍ਰਿਟੀ ਬਣਿਆ। ਸ਼ਾਇਦ ਉਹ ਕਿਤੇ ਨਾ ਕਿਤੇ ਆਪਣੇ ਆਪ ਨੂੰ ਕਮਜ਼ੋਰ ਮੰਨਦਾ ਸੀ ਵੀ ਇਹ ਜਿਹੜੇ ਗੁੰਡੇ ਨੇ, ਇਹਨਾਂ ਦੀਆਂ ਫੌਜਾਂ ਵੱਡੀਆਂ ਨੇ, ਮੈਨੂੰ ਸ਼ਾਇਦ ਪੋਲਿਟਿਕਸ ਜੁਆਇਨ ਕਰਨੀ ਚਾਹੀਦੀ ਹੈ, ਮੈਨੂੰ ਸ਼ਾਇਦ ਇੱਧਰੋਂ ਕੁਛ ਨਾ ਕੁਛ ਪਾਵਰ ਮਿਲ ਜੂਗੀ। ਉਹਨੇ ਪੈਸਾ ਬਹੁਤ ਕਮਾ ਲਿਆ ਸੀ, ਨਾ ਉਹਦੀ ਅੱਗੇ ਬਹੁਤੀ ਪੈਸਾ ਕਮਾਉਣ ਦੀ ਇੱਛਾ ਸੀ। ਨੰਬਰ 2 ਤੇ ਮਾਨਸਾ ਜ਼ਿਲ੍ਹੇ ਚੋਂ ਜਦੋਂ ਉਹਦੀ ਐਡਮਿਸ਼ਨ ਹੋਈ, ਰਿਜ਼ਰਵੇਸ਼ਨ ਦੇ ਕੋਟੇ ਦੇ ਤਹਿਤ ਹੋਈ, ਉਹਦੇ ਮਨ ਦੇ ਵਿੱਚ ਇੱਕ ਇਹ ਸੀ ਵੀ ਥੋੜ੍ਹਾ ਜਿਹਾ ਮੈਂ ਚਾਰ ਪੈਸੇ ਵੀ ਕਮਾਉਣਾ ਔਰ ਜੇ ਮੈਂ ਪੋਲਿਟਿਕਸ ਨੂੰ ਅਪਣਾਵਾਂ, ਇਸ ਫੀਲਡ 'ਚ ਆ ਕੇ ਮੈਂ ਇੱਥੋਂ ਦੀ ਚੰਗੀ ਸੇਵਾ ਕਰ ਸਕਦਾ, ਮੈਂ ਚੰਗੇ ਕਾਲਜ, ਚੰਗੇ ਹਸਪਤਾਲ ਇੱਥੇ ਮੈਂ ਲਿਆ ਸਕਦਾ। ਇਹ ਸੁਪਨਾ ਸੀ ਮੇਰੇ ਬੇਟੇ ਦਾ। ਔਰ ਜਿਹੜਾ ਮੇਰੇ ਪੁੱਤ ਤੇ ਪਹਿਲਾ ਪਰਚਾ ਦਿੱਤਾ ਸੀ ਕੈਪਟਨ ਦਾ, ਉਹ ਅਸਲੀ ਜਗਦੀਪ Sidhu ਸੀ, ਜਿਹਨੇ ਇੱਕ ਮੇਰੇ ਦੋਸਤ ਨੂੰ ਵੀ ਕਿਹਾ ਸਮਝਾ ਲਾ ਸਲਾਰੂਏ ਨੂੰ, ਉਸਤਾਦ ਤੋਂ ਮਾਫੀ ਮੰਗ ਲੇ। ਮੈਂ ਹੁਣ ਵੀ ਪੇਸ਼ ਕਰ ਸਕਦਾ ਦੱਸੋ ਕਿਹਦਾ ਕਸੂਰ ਸੀ? ਕੇਵਲ ਤੇ ਕੇਵਲ ਇਹ ਗੱਲ ਕਹਤੀ FIR ਦਰਜ ਕਰਕੇ ਸਾਨੂੰ ਭੇਜੋ। ਕੀ ਗੁਨਾਹ ਕੀਤਾ ਸੀ? ਇਸੇ ਗੁਨਾਹ ਆਹੀ ਸੀ ਵੀ ਉਹ ਪੁੱਤ ਮੇਰਾ ਸੀ, ਮੇਰੀ ਬੈਕਗ੍ਰਾਉਂਡ ਨਹੀਂ ਸੀ ਵੀਰੋ, ਮੈਂ ਇੱਕ ਸਧਾਰਨ ਫੌਜੀ ਸੀ ਕੰਡਮ, ਮੈਂ ਡੇਰਾ ਪੂਰਾ ਕਰਨ ਵਾਲਾ ਬੰਦਾ ਸੀ। ਉਹਨੇ ਮੇਰੇ ਘਰੇ ਜਨਮ ਲੈ ਲਿਆ। ਕਾਸ਼ ਉਹ ਕਿਸੇ MLA ਮੰਤਰੀ ਦੇ ਘਰੇ ਜੰਮਿਆ ਹੁੰਦਾ, ਮਰਦਾ ਨਹੀਂ ਸੀ। ਮੇਰੀ ਔਕਾਤ ਛੋਟੀ ਸੀ, ਇਹਨਾਂ ਦੇ ਹੌਸਲੇ ਪੈ ਗਏ, ਮੇਰੇ ਘਰ ਤੱਕ ਵੜ ਗਏ ਇਹ। ਹੱਥ ਪਾ ਕੇ ਦੇਖਣ ਹੋਰ ਕਿਸੇ ਨੂੰ। ਔਰ ਸਰਕਾਰਾਂ ਸਾਡੀਆਂ ਲਿਲੜੀਆਂ ਕੱਢਦੀਆਂ ਨੇ।
ਸੋ bapu balkaur singh ਦੀ ਇਹ ਵੀਡੀਓ ਜ਼ਰੂਰ ਸ਼ੇਅਰ ਕਰਿਓ ਤਾਂ ਜੋ ਇਹ ਉਹਨਾਂ ਲੋਕਾਂ ਤੱਕ ਪਹੁੰਚ ਸਕਣ ਜਿਨ੍ਹਾਂ ਜਿਨ੍ਹਾਂ ਨੇ Sidhu ਬਾਈ ਦੇ ਨਾਲ ਗਲਤ ਕੰਮ ਕੀਤਾ ਸੀ।